ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੂਰੇ ਕਪੂਰਥਲਾ ਦੇ ਵਿੱਚ ਸਰਕਾਰ ਆਪਦੇ ਦੁਆਰ ਕੈਂਪ ਲੱਗ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਮੈਂ ਤਹਿਸੀਲ ਭੁਲੱਥ ਦੇ ਵਿੱਚ ਪਿੰਡ ਤਲਵੰਡੀ ਕੁੱਕਾ ਦੇ ਵਿੱਚ ਆਇਆ ਹਾਂ। ਇਹਦੇ ਵਿੱਚ ਵੀ ਇੱਥੇ ਕੈਂਪ ਲਗਾਏ ਗਏ ਹਨ। ਸਾਰੇ ਜੋ ਸੰਬੰਧਿਤ ਵਿਭਾਗ ਨੇ ਇੱਥੇ ਹਾਜ਼ਰ ਨੇ। ਉਹ ਲੋਕਾਂ ਨੂੰ ਨਾਲ ਦੀ ਨਾਲ ਤਾਂ ਸਰਕਾਰ ਵੱਲੋਂ ਵੱਖ-ਵੱਖ ਜੋ ਸਕੀਮਾਂ ਨੇ ਉਹਨਾਂ ਬਾਰੇ ਜਾਣੂ ਵੀ ਕਰਾ ਰਹੇ ਨੇ ਔਰ ਨਾਲ ਦੀ ਨਾਲ ਜੋ ਵਿਭਾਗਾਂ ਦੀ ਸਰਵਿਸਿਜ਼ ਨੇ, ਚਾਹੇ ਭਾਵੇਂ ਬਰਥ ਸਰਟੀਫਿਕੇਟ ਹੋਏ, ਚਾਹੇ ਰਾਸ਼ਨ ਕਾਰਡ ਹੋਏ, ਉਸ ਉਹ ਸਰਵਿਸਿਜ਼ ਵੀ ਇੱਥੇ ਹੀ ਮੁਹੱਈਆ ਕਰਵਾ ਰਹੇ ਨੇ। ਇਹਨਾਂ ਮੇਨ ਕੈਂਪਾਂ ਦਾ ਮੁੱਖ ਮਕਸਦ ਇਹੀ ਹੈ ਕਿ ਲੋਕਾਂ ਤੱਕ ਸਰਕਾਰ ਦੀ ਪਹੁੰਚ ਹੋਏ ਔਰ ਲੋਕਾਂ ਤੱਕ ਜੋ ਵੀ ਸਰਕਾਰ ਦੀ ਵੈਲਫੇਅਰ ਸਕੀਮਸ ਹੈ ਔਰ ਸਰਵਿਸਿਜ਼ ਹੈ, ਉਹ ਲੋਕਾਂ ਤੱਕ ਪਹੁੰਚ ਸਕਣ। ਤਾਂ ਇਹ ਕੈਂਪਾਂ ਦਾ ਬਹੁਤ ਵਧੀਆ ਰੁਝਾਨ ਹੈ ਔਰ ਬਹੁਤ ਅੱਛਾ ਲੋਕਾਂ ਵੱਲੋਂ ਰਿਸਪੌਂਸ ਇਹਦੇ ਵਿੱਚ ਆ ਰਿਹਾ। ਸਾਰੇ ਕਪੂਰਥਲਾ ਸ਼ਹਿਰ ਦੇ ਵਿੱਚ, ਕਪੂਰਥਲਾ ਦੇ ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦਾ ਆਯੋਜਨ ਕੀਤਾ ਜਾਏਗਾ। ਮੈਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਜੋ ਵੀ ਤੁਹਾਡੀ ਸਰਵਿਸਿਜ਼ ਤੁਸੀਂ ਚਾਹੁੰਦੇ ਹੋ, ਜੋ ਵੀ ਤੁਹਾਡਾ ਸਰਕਾਰੀ ਵਿਭਾਗਾਂ ਨਾਲ ਕੰਮ ਹੈ, ਇਹਨਾਂ ਕੈਂਪਾਂ ਦੇ ਵਿੱਚ ਸਾਰੇ ਵਿਭਾਗ ਮੌਜੂਦ ਨੇ। ਤੁਸੀਂ ਆ ਕੇ ਇਹਦੇ ਵਿੱਚ ਆਪਣੀ ਸੇਵਾਵਾਂ ਲਓ। ਜੋ ਵੀ ਤੁਹਾਡਾ ਗ੍ਰੀਵਾਂਸ ਹੈ ਉਹਦੇ ਵਿੱਚ ਇੱਥੇ ਹੱਲ ਹੋਏਗਾ ਔਰ ਮੈਂ ਉਮੀਦ ਕਰਾਂਗਾ ਕਿ ਇਸ ਇਹਨਾਂ ਕੈਂਪਾਂ ਦਾ ਜੋ ਮੇਨ ਮਕਸਦ ਹੈ ਲੋਕਾਂ ਤੱਕ ਪਹੁੰਚਣਾ ਅਤੇ ਲੋਕਾਂ ਨੂੰ ਸਰਕਾਰ ਦੀ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਦੇਣਾ, ਉਹ ਲੋਕਾਂ ਤੱਕ ਪਹੁੰਚੇਗਾ। ਸ਼ੁਕਰੀਆ।
ਹਲਕਾ ਇੰਚਾਰਜ ਹੋ ਆਮ ਆਦਮੀ ਪਾਰਟੀ ਦੇ, ਜੋ ਸਰਕਾਰ ਨੇ ਇਨੀਸ਼ੀਏਟਿਵ ਲਿਆ ਵਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਗੇ ਵੀ ਸਾਡੀ ਸਰਕਾਰ ਜਿਹੜੀ ਹੈ, ਜਿੱਦਾਂ ਤੁਸੀਂ ਜਾਣਦੇ ਆ ਕਿ ਤੀਰਥ ਯਾਤਰਾ ਸਕੀਮਸ ਤੇ ਲਗਾਤਾਰ ਜਿਹੜੇ ਵੈਲਫੇਅਰ, ਪਬਲਿਕ ਵੈਲਫੇਅਰ ਵਾਲੇ ਕੰਮ ਜਿਹੜੀ ਉਹ ਕਰਦੀ ਆ ਰਹੀ, ਤੇ ਇੱਕ ਇੱਕ ਨਵਾਂ ਇਨੀਸ਼ੀਏਟਿਵ ਹੈ ਆਪਣੇ ਆਪ ਦੇ ਵਿੱਚ ਕਿ ਜਿਹੜੇ ਆਫੀਸਰਸ ਹੈ, ਐਡਮਿਨਿਸਟ੍ਰੇਸ਼ਨ ਆਪ ਚੱਲ ਕੇ ਤੁਹਾਡੇ ਪਿੰਡ ਆ ਰਿਹਾ ਤੇ ਜਿੰਨੇ ਵੀ ਜਿਹੜੇ ਕੰਮ ਹੈ ਲੋਕਾਂ ਨੂੰ ਅੱਗੇ ਜਿਹੜੀ ਕਹਿੰਦੇ ਆ ਖੱਜਲ ਖੁਆਰੀ ਜਿਹੜੀ ਹੈ ਉਹ ਤੋਂ ਬਿਲਕੁਲ ਜਿਹੜੀ ਨਿਜਾਤ ਪਾਈ ਜਾਊਗੀ। ਨਾਲ ਦੀ ਨਾਲ ਇੱਕ ਜਿਹੜੀ ਇਹ ਤਾਂ ਹੁਣ ਹੈਗੀ ਸਰਕਾਰ ਤੁਹਾਡੇ ਦੁਆਰ ਸਕੀਮ, ਇਹ ਤੋਂ ਬਾਅਦ ਸਰਕਾਰ ਤੁਹਾਡੀ ਜੇਬ ਸਕੀਮ 'ਚ ਵੀ ਆਊਗਾ ਕਿ ਜਿਹੜੀਆਂ ਸਰਵਿਸਿਜ਼ ਆ ਤੁਹਾਡੇ ਮੋਬਾਈਲ ਦੇ ਉੱਤੇ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਾ ਪਵੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਹੈ ਜੀ, ਪਲੀਜ਼ ਇਹ ਜਿਹੜਾ ਇਹਦਾ ਬੈਨੀਫਿਟ ਲੈਣ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੇ ਜ਼ਰੀਏ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਾਣੇ ਪਹੁੰਚ ਕਰਨ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਕੈਂਪ ਉਹਨਾਂ ਦੇ ਪਿੰਡ ਦੇ ਵਿੱਚ ਲੱਗੇ ਆ, ਜਿਹੜੀਆਂ ਸਰਵਿਸਿਜ਼ ਆ ਉਹਦਾ ਆ ਕੇ ਬੈ- ਫਾਇਦਾ ਜਿਹੜਾ ਉਹ ਲੈਣ ਤੇ ਉਹਨਾਂ ਨੂੰ ਕਿਤੇ ਜਾਣਾ ਨਾ ਪਵੇ, ਉਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਸਰਵਿਸ ਮਿਲ ਰਹੀ ਉਹ ਲਈ ਜ਼ਰੂਰ ਟਾਈਮ ਕੱਢਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਸੀਐਮ ਮਾਨ ਸਾਹਿਬ ਨੇ ਪੰਜਾਬ ਦੇ ਲੈਵਲ, ਪੰਜਾਬ ਪੱਧਰ ਲੈਵਲ ਤੇ ਜੋ ਘਰ ਘਰ ਸਕੀਮਾਂ ਪਹੁੰਚਾਉਣ ਦੀ ਮੁਹਿੰਮ ਚਲਾਈ ਆ, ਉਹਦੇ ਵਿੱਚ ਸੀਐਮ ਮਾਨ ਸਾਹਿਬ ਨੇ ਕਿਹਾ ਵੀ ਜਿਹਨੂੰ ਵੀ ਕੋਈ ਜ਼ਰੂਰਤ ਹੋਵੇ ਤੇ ਘਰ ਘਰ ਜਿਹੜਾ ਤੁਹਾਡਾ ਉਹ ਰਾਸ਼ਨ ਜਾਂ ਜੋ ਵੀ ਤੁਹਾਡੇ ਕੋਲ ਕਾਰਡ ਦੀ ਸਮੱਸਿਆ ਜਾਂ ਕੋਈ ਜਨਮ ਸਰਟੀਫਿਕੇਟ, ਜੋ ਵੀ ਚੁਤਾਲੀ ਤਰਤਾਲੀ ਸਕੀਮਾਂ ਚਲਾਈਆਂ ਵਾ, ਉਹਦੇ ਵਿੱਚ ਮਾਨ ਸਾਹਿਬ ਨੇ ਜੋ ਉਪਰਾਲਾ ਕੀਤਾ ਬਹੁਤ ਵਧੀਆ ਉਪਰਾਲਾ ਔਰ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਰਹਿਨਮਾਈ ਹੇਠ ਬਹੁਤ ਵਧੀਆ ਸੁਲਤਾਨਪੁਰ ਲੋਧੀ ਵਿੱਚ ਕੈਂਪ ਲੱਗਾ ਵਾ ਤੇ ਬਹੁਤ ਵਧੀਆ ਕੰਮ ਯਾਨੀ ਕਿ ਹੋ ਰਿਹਾ। ਅਸੀਂ ਬਿਲਕੁਲ ਸੰਤੁਸ਼ਟ ਹਾਂ। ਮੈਂ ਆਮ ਆਦਮੀ party market committee chairman Sultanpur Lodhi, ਨਾਲ ਮੇਰੇ ਆਕਾਸ਼ਦੀਪ ਜੀ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਯੂਥ ਵਿੰਗ ਦੇ, ਤੇ ਨਾਲ ਮੇਰੇ ਆਪਣੇ ਪ੍ਰਧਾਨ ਸਾਹਿਬ ਸੁਰਿੰਦਰ ਜੀ ਸੁਲਤਾਨਪੁਰ ਲੋਧੀ ਤੋਂ। ਸੋ ਅਸੀਂ ਬਹੁਤ ਸੰਤੁਸ਼ਟ ਹਾਂ ਔਰ ਲੋਕ ਵੀ ਬਹੁਤ ਸੰਤੁਸ਼ਟ ਆ ਜੀ ਇਸ ਕੰਮ ਤੋਂ, ਤਾਂ ਕਿ ਲੋਕਾਂ ਨੂੰ ਇੱਕ ਸਹੂਲਤ ਬਹੁਤ ਵਧੀਆ ਮਿਲੀ ਆ। ਤੇ ਅੱਜ ਮੈਂ ਲੋਕਾਂ ਦੇ ਚਿਹਰੇ ਤੇ ਰਵਾਨਗੀ ਦੇ ਰਿਹਾ ਕਿ ਜੋ ਸਾਡੇ ਪੈਂਡਿੰਗ ਕੰਮ ਜਿਹੜੇ ਪਏ ਕਚਹਿਰੀਆਂ ਵਿੱਚ ਜਾਂ ਧੱਕੇ ਸਾਨੂੰ ਖਾਣੇ ਪੈਂਦੇ ਦਫ਼ਤਰਾਂ ਵਿੱਚ ਨਹੀਂ ਹੋਏ, ਤੇ ਸਾਨੂੰ ਅੱਜ ਮਾਨ ਸਾਹਿਬ ਤੇ ਪੂਰਾ ਮਾਣ ਆ, ਮਾਨ ਸਾਹਿਬ ਦੀ ਸਰਕਾਰ ਤੇ ਪੂਰਾ ਮਾਣ ਹੈ ਕਿ ਸਾਡੇ ਘਰ ਬੈਠੇ ਇਹ ਕੰਮ ਬਹੁਤ ਹੋ ਰਹੇ ਨੇ। ਬਹੁਤ ਵਧੀਆ ਉਪਰਾਲਾ ਸੀ ਮਾਨ ਸਾਹਿਬ ਦਾ। ਅਸੀਂ ਤਹਿ ਦਿਲੋਂ ਆਮ ਆਦਮੀ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਔਰ ਸ੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਪ੍ਰਧਾਨ ਜੀ, ਪੰਜਾਬ ਸਰਕਾਰ ਤੁਹਾਡੇ ਦੁਆਰਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਸ ਬਾਰੇ ਜੋ ਭਗਵੰਤ ਮਾਨ ਜੀ ਨੇ ਆਪ ਦੀ ਸਰਕਾਰ ਆਪ ਦੇ ਦੁਆਰ ਬਾਰੇ ਉਸ ਦੇ ਤਹਿਤ ਹੀ ਅਸੀਂ ਵੀ ਇੱਥੇ ਬੋਰਡਿੰਗ ਸਕੂਲ ਦੇ ਵਿੱਚ ਕੈਂਪ ਲਗਾਇਆ ਹੈ, ਜਿੱਥੇ ਸਾਰੇ ਮਹਿਕਮਿਆਂ ਦੇ ਅਫਸਰ ਬੈਠੇ ਆ। ਮੌਕੇ ਦੇ ਉੱਤੇ ਹਰ ਬੰਦੇ ਦਾ ਕੰਮ ਹੋ ਰਿਹਾ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਤਕਰੀਬਨ ਡੇਢ ਦੋ ਸੌ ਆਦਮੀ ਇਸ ਕੈਂਪ ਦਾ ਫਾਇਦਾ ਲੈ ਚੁੱਕਾ ਹੈ ਤੇ ਇਹ ਕੈਂਪ ਪੰਜ ਵਜੇ ਤੱਕ ਚੱਲੇਗਾ ਤੇ ਬਾਕੀ ਅਸੀਂ ਸ਼ਹਿਰ ਦੇ ਦੂਸਰੇ ਹਿੱਸਿਆਂ ਦੇ ਵਿੱਚ ਵੀ ਲਗਾ ਰਹੇ ਹਾਂ। ਇਹ ਆਮ ਆਦਮੀ ਪਾਰਟੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਜਾ ਕੇ ਖਰਾਬ ਨਾ ਹੋਣਾ ਪਵੇ, ਇੱਥੋਂ ਹੀ ਆਪਦਾ ਸਾਰਾ ਕੰਮ ਕਰਵਾ ਕੇ ਜਾਣ।
ਕਿਸ ਤਰ੍ਹਾਂ ਦਾ ਕੰਮ ਲੋਕਾਂ ਦੇ ਹੋ ਰਿਹਾ?
ਲੋਕਾਂ ਦੇ ਪੈਨਸ਼ਨਾਂ ਦੇ, ਇੱਕ ਜਾਤੀ ਕਾਰਡ, ਇੱਕ ਆਹ ਰਿਹਾਇਸ਼ ਬਾਰੇ ਤੇ ਕੁਛ ਬਿਜਲੀ ਬੋਰਡ ਨਾਲ ਸੰਬੰਧਿਤ ਬਿੱਲਾਂ ਦਾ ਡਿਸਪਿਊਟ ਬਾਰੇ, ਉਹ ਜਿਹੜੇ ਸਾਰੇ ਕੰਮ ਉਹਨਾਂ ਦੇ ਹੋ ਰਹੇ ਆ।
ਤਾਂ ਤੁਹਾਡੇ ਜਿਹੜਾ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ?
ਜਿੱਦਾਂ ਕਿ ਇਲੈਕਸ਼ਨਾਂ ਤੋਂ ਪਹਿਲਾਂ, ਸਰਕਾਰ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਕਿ ਸਾਡੇ ਲੀਡਰ ਅਤੇ ਅਫਸਰ ਮੁਹੱਲਿਆਂ ਦੇ ਵਿੱਚ, ਘਰਾਂ ਘਰਾਂ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਿਆ ਕਰੂਗੇ। ਉਸ ਨੂੰ ਮੱਦੇਨਜ਼ਰ ਰੱਖਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸ਼ਹਿਰੀ ਖੇਤਰ ਵਿੱਚ ਵੀ ਤੇ ਪਿੰਡਾਂ ਦੇ ਖੇਤਰ ਵਿੱਚ ਵੀ ਅਲੱਗ-ਅਲੱਗ ਥਾਵਾਂ ਤੇ ਕੈਂਪ ਲਾਏ ਨੇ। ਅੱਜ ਸਾਡੇ ਅ, ਸੁਲਤਾਨਪੁਰ ਲੋਧੀ ਅ, ਅੰਤਰਜਾਮਤਾ ਗੁਰਦੁਆਰਾ ਸਾਹਿਬ, ਜੋ ਜੋ ਕਿ ਬੋਰਡਿੰਗ ਸਕੂਲ ਹੈ, ਉੱਥੇ ਕੈਂਪ ਲੱਗਾ। ਹੁਣ ਤੱਕ ਤਕਰੀਬਨ ਸੌ ਤੋਂ ਪਲੱਸ, ਤਕਰੀਬਨ ਡੇਢ ਸੌ ਲੋਕ ਲਾਭ ਲੈ ਚੁੱਕੇ ਹਨ ਅਤੇ ਸਾਰੇ ਹੀ ਵਿਭਾਗਾਂ ਦੇ ਅ, ਇੱਥੇ ਅਫਸਰ ਪਹੁੰਚੇ ਹੋਏ ਹਨ।
ਕਿਸ ਤਰ੍ਹਾਂ ਦੀਆਂ ਸੇਵਾਵਾਂ ਮਿਲ ਰਹੀਆਂ?
ਪੈਨਸ਼ਨਾਂ ਨੂੰ ਲੈ ਕੇ, ਜਾਤੀ ਕਾਰਡ ਲੈ ਕੇ ਤੇ ਹੋਰ ਵੀ ਮਤਲਬ ਹਰ ਹਰ ਤਰ੍ਹਾਂ ਦੀ ਅ, ਬਿਜਲੀ ਨੂੰ ਲੈ ਕੇ ਤੇ ਜਾਂ ਫਿਰ ਪਟਵਾਰਖਾਨੇ ਨੂੰ ਲੈ ਕੇ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ ਇੱਥੇ ਸਾਰਿਆਂ ਨੂੰ।
ਕਿਸ ਤਰ੍ਹਾਂ ਦੇ ਭਗਵੰਤ ਮਾਨ ਦੇ ਇਸ ਕਾਰਜ?
ਹਾਂਜੀ।
ਭਗਵੰਤ ਮਾਨ ਦੇ ਇਸ ਕਾਰਜ ਕਿਸ ਤਰ੍ਹਾਂ ਦੇ?
ਇਹ ਬਹੁਤ ਹੀ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਦੇ ਕੰਮ ਕਈ ਅ, ਵਿਘਨਾਂ ਕਾਰਨ ਰੁਕ ਰੁਕੇ ਸੀ ਤੇ ਅਸੀਂ ਇੱਥੇ ਮੌਕੇ ਤੇ ਮੌਜੂਦ ਹਾਂ ਕਿ ਕੋਈ ਵੀ ਸਾਨੂੰ ਲੱਗਦਾ ਕੋਈ ਵੀ ਅਫਸਰ ਜਾਂ ਮੁਲਾਜ਼ਮ ਅ, ਕਿਸੇ ਤਰ੍ਹਾਂ ਦਾ ਵੀ ਮਤਲਬ ਅ, ਉਹਨਾਂ ਦਾ ਕੰਮ ਰੋਕ ਰਿਹਾ ਜਾਂ ਕਿਸੇ ਲਾਲਚ ਕਾਰਨ ਜਾਂ ਕਿਸੇ ਵੀ ਤਰੀਕੇ ਨਾਲ, ਤੇ ਉਹ ਅ- ਅਸੀਂ ਅੱਗੇ ਹੋ ਕੇ ਅ, ਇੱਥੇ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਹਲਕਾ ਇੰਚਾਰਜ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਉਹਨਾਂ ਦੇ ਕੰਮ ਅੱਗੇ ਹੋ ਕੇ ਕਰਾ ਰਹੇ ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੂਰੇ ਕਪੂਰਥਲਾ ਦੇ ਵਿੱਚ ਸਰਕਾਰ ਆਪਦੇ ਦੁਆਰ ਕੈਂਪ ਲੱਗ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਮੈਂ ਤਹਿਸੀਲ ਭੁਲੱਥ ਦੇ ਵਿੱਚ ਪਿੰਡ ਤਲਵੰਡੀ ਕੂਕਾ ਦੇ ਵਿੱਚ ਆਇਆ ਹਾਂ। ਇਹਦੇ ਵਿੱਚ ਵੀ ਇੱਥੇ ਕੈਂਪ ਲਗਾਏ ਗਏ ਹਨ। ਸਾਰੇ ਜੋ ਸੰਬੰਧਿਤ ਵਿਭਾਗ ਨੇ ਇੱਥੇ ਹਾਜ਼ਰ ਨੇ। ਉਹ ਲੋਕਾਂ ਨੂੰ ਨਾਲ ਦੀ ਨਾਲ ਤਾਂ ਸਰਕਾਰ ਵੱਲੋਂ ਵੱਖ-ਵੱਖ ਜੋ ਸਕੀਮਾਂ ਨੇ ਉਹਨਾਂ ਬਾਰੇ ਜਾਣੂ ਵੀ ਕਰਾ ਰਹੇ ਨੇ ਔਰ ਨਾਲ ਦੀ ਨਾਲ ਜੋ ਵਿਭਾਗਾਂ ਦੀ ਸਰਵਿਸਿਜ਼ ਨੇ, ਚਾਹੇ ਭਾਵੇਂ ਬਰਥ ਸਰਟੀਫਿਕੇਟ ਹੋਏ, ਚਾਹੇ ਰਾਸ਼ਨ ਕਾਰਡ ਹੋਏ, ਉਸ ਉਹ ਸਰਵਿਸਿਜ਼ ਵੀ ਇੱਥੇ ਮੁਹੱਈਆ ਕਰਵਾ ਰਹੇ ਨੇ। ਇਹਨਾਂ ਮੇਨ ਕੈਂਪਾਂ ਦਾ ਮੁੱਖ ਮਕਸਦ ਇਹੀ ਹੈ ਕਿ ਲੋਕਾਂ ਤੱਕ ਸਰਕਾਰ ਦੀ ਪਹੁੰਚ ਹੋਏ ਔਰ ਲੋਕਾਂ ਤੱਕ ਜੋ ਵੀ ਸਰਕਾਰ ਦੀ ਵੈਲਫੇਅਰ ਸਕੀਮਸ ਹੈ ਔਰ ਸਰਵਿਸਿਜ਼ ਹੈ, ਉਹ ਲੋਕਾਂ ਤੱਕ ਪਹੁੰਚ ਸਕਣ। ਤਾਂ ਇਹ ਕੈਂਪਾਂ ਦਾ ਬਹੁਤ ਵਧੀਆ ਰੁਝਾਨ ਹੈ ਔਰ ਬਹੁਤ ਅੱਛਾ ਲੋਕਾਂ ਵੱਲੋਂ ਰਿਸਪੌਂਸ ਇਹਦੇ ਵਿੱਚ ਆ ਰਿਹਾ। ਸਾਰੇ ਕਪੂਰਥਲਾ ਸ਼ਹਿਰ ਦੇ ਵਿੱਚ, ਕਪੂਰਥਲਾ ਦੇ ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦਾ ਆਯੋਜਨ ਕੀਤਾ ਜਾਏਗਾ। ਮੈਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਜੋ ਵੀ ਤੁਹਾਡੀ ਸਰਵਿਸਿਜ਼ ਤੁਸੀਂ ਚਾਹੁੰਦੇ ਹੋ, ਜੋ ਵੀ ਤੁਹਾਡਾ ਸਰਕਾਰੀ ਵਿਭਾਗਾਂ ਨਾਲ ਕੰਮ ਹੈ, ਇਹਨਾਂ ਕੈਂਪਾਂ ਦੇ ਵਿੱਚ ਸਾਰੇ ਵਿਭਾਗ ਮੌਜੂਦ ਨੇ। ਤੁਸੀਂ ਆ ਕੇ ਇਹਦੇ ਵਿੱਚ ਆਪਣੀ ਸੇਵਾਵਾਂ ਲਓ। ਜੋ ਵੀ ਤੁਹਾਡਾ ਗ੍ਰੀਵਾਂਸ ਹੈ ਉਹਦੇ ਵਿੱਚ ਇੱਥੇ ਹੱਲ ਹੋਏਗਾ ਔਰ ਮੈਂ ਉਮੀਦ ਕਰਾਂਗਾ ਕਿ ਇਸ ਇਹਨਾਂ ਕੈਂਪਾਂ ਦਾ ਜੋ ਮੇਨ ਮਕਸਦ ਹੈ ਲੋਕਾਂ ਤੱਕ ਪਹੁੰਚਣਾ ਅਤੇ ਲੋਕਾਂ ਨੂੰ ਸਰਕਾਰ ਦੀ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਦੇਣਾ, ਉਹ ਲੋਕਾਂ ਤੱਕ ਪਹੁੰਚੇਗਾ। ਸ਼ੁਕਰੀਆ।
ਅੱਛਾ ਐਮ ਸਾਹਿਬ, ਅੱਜ ਇੱਥੇ ਕੈਂਪ ਲਗਾਇਆ ਗਿਆ, ਲੋਕਾਂ ਤੱਕ ਪਹੁੰਚ ਕੇ ਆਪਾਂ ਸੇਵਾ ਤੇ ਕਿਵੇਂ ਦਾ ਇੱਕ ਪਲਾਨ?
ਬੜੀ ਖੁਸ਼ੀ ਦੀ ਗੱਲ ਹੈ ਜੀ, ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ, ਮੁਹੱਲਿਆਂ ਤੋਂ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨੇ, ਠੀਕ ਹੈ, ਉਹ ਆ ਕੇ ਤੁਹਾਡੇ ਕੋਲ ਸੁਣੀਆਂ ਜਾਣਗੀਆਂ। ਉਹ ਅੱਜ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਬਟਾਲੇ ਹਲਕੇ ਵਿਖੇ ਤਿੰਨ ਕੈਂਪ ਸੀ। ਇੱਕ ਮੈਂ ਕਹਿ ਸਕਦਾ ਵੀ ਵਾਰਡ ਨੰਬਰ ਇੱਕ ਦੇ ਵਿੱਚ ਤੇ ਇੱਕ ਵਾਰਡ ਨੰਬਰ ਬਾਈ ਦੇ ਵਿੱਚ, ਇੱਕ ਡੱਲੇ ਤੇ। ਅੱਜ ਕਈ ਲੋਕਾਂ ਨੇ ਇਹਦਾ ਬੈਨੀਫਿਟ ਲਿਆ, ਫਾਇਦਾ ਲਿਆ ਇਹਦਾ। ਔਰ ਅੱਜ ਸਾਡਾ ਪਹਿਲਾ ਦਿਨ ਸੀ, ਸਾਨੂੰ ਵੀ ਅੱਜ ਜਿਹੜਾ ਕਿਤੇ ਇੱਕ ਦੋ ਕਮੀਆਂ ਨਜ਼ਰ ਆਈਆਂ, ਉਹ ਵੀ ਕਮੀਆਂ ਨੂੰ ਆਪਾਂ ਦੂਰ ਕੀਤਾ। ਸੋ ਕਹਿਣ ਦਾ ਭਾਵ ਉਹ ਜਿਹੜੀ ਗੱਲ ਆ ਸੀਐਮ ਸਾਹਿਬ ਦੀ, ਉਹਨਾਂ ਨੂੰ ਪੂਰਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ ਨੇ। ਅੱਜ ਹੁਣ ਜਿਸ ਤਰ੍ਹਾਂ ਇਸ ਵਾਰਡ ਨੰਬਰ ਇੱਕ 'ਚ ਆਏ ਆ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੇ ਸਾਰਿਆਂ ਨੂੰ ਦੱਸ ਸਾਰਿਆਂ ਦੱਸੀਆਂ। ਕਿਸੇ ਦੀ ਕੋਈ ਗਲੀ ਦਾ ਕੰਮ ਸੀ, ਕਿਸੇ ਦਾ ਕੋਈ ਸੀਵਰੇਜ ਦਾ ਕੰਮ ਸੀ, ਕਿਸੇ ਦਾ ਸਰਟੀਫਿਕੇਟ ਦਾ ਸੀ। ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਅੱਗੇ ਤੇ ਕੋਈ ਸੁਣਦਾ ਹੀ ਨਹੀਂ। ਹੁਣ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਵਾ ਵੀ ਉਹ ਉਪਰਾਲਾ ਕਰ ਰਹੇ।
ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਹੈ ਕਿ ਰਜਿਸਟਰੀਆਂ ਤੇ ਜਿਹੜੀ ਐਨ ਓ ਸੀ ਦੀ ਸ਼ਰਤ ਆ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ, ਪਚੱਤਰਾਂ ਸਾਲਾਂ ਦਾ ਸਿਸਟਮ ਸਾਨੂੰ ਥੋੜ੍ਹਾ ਜਿਹਾ ਮਿਲਿਆ ਪੁੱਤਰਾਂ ਦਾ। ਪਰ ਮੈਂ ਮਾਣ ਮਹਿਸੂਸ ਕਰਦਾ ਹਾਂ ਵੀ ਜਿਸ ਢੰਗ ਨਾਲ ਸਰਕਾਰ ਚੱਲ ਰਹੀ ਹੈ ਔਰ ਜਿਸ ਢੰਗ ਨਾਲ ਹੁਣ ਅਫਸਰ ਸਾਡੇ ਸਾਥ ਦੇ ਰਹੇ ਨੇ, ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ। ਅੱਜ ਡੀਸੀ ਸਾਹਿਬ ਬਤੌਰ ਆਪ ਪਹੁੰਚੇ। ਮਾਨ ਸਾਹਿਬ ਦਾ ਜਿਹੜਾ ਐਨਓਸੀ ਤੇ ਟਵੀਟ ਸੀ, ਕਿਉਂਕਿ ਹਰ ਜਦੋਂ ਵੀ ਆਪਾਂ ਜਾਂਦੇ ਸੀ, ਇੱਕ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਤੇ ਦੂਜਾ ਐਨਓਸੀ ਨੂੰ ਲੈ ਕੇ, ਇਹ ਅਹਿਮ ਮੁੱਦੇ ਸੀ। ਤੀਸਰਾ ਜਿਹੜਾ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ, ਉਹ ਇਹ ਜਿਹੜੇ ਮੁੱਦੇ ਮੇਨ ਸੀ। ਸਭ ਤੋਂ ਪਹਿਲਾਂ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹ ਵੀ ਸੀਐਮ ਸਾਹਿਬ ਨੇ ਸਾਰੇ ਬਹਾਲ ਕਰ ਦਿੱਤੇ। ਐਨਓਸੀ ਦੇ ਜਿਹੜੀ ਆ ਨਵੀਂ ਜਿਹੜੀ ਆ ਉਹ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਗਈਆਂ ਨੇ, ਉਹਦਾ ਵੇਰਵਾ ਜਿਹੜਾ ਬਹੁਤ ਜਲਦ ਦਿੱਤਾ ਜਾਊਗਾ। ਸੋ ਇੱਕ ਬੜਾ ਵੱਡਾ ਪੰਜਾਬ ਦੇ ਲੋਕਾਂ ਲਈ ਬੜਾ ਵੱਡਾ ਮੈਂ ਕਹਿ ਸਕਦਾ ਸੀਐਮ ਸਾਹਿਬ ਦਾ ਉਪਰਾਲਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਵੱਖਰੀ ਨਜ਼ਰ ਆ ਰਹੀ ਹੈ। ਹੁਣ ਤੱਕ ਮੈਨੂੰ ਸੌ ਟੈਲੀਫੋਨ ਸਿਰਫ ਇਸੇ ਸੰਬੰਧੀ ਆ ਗਿਆ ਹੋਊਗਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਜਿਹੜਾ ਚੁੱਕਿਆ, ਬੜਾ ਸ਼ਲਾਘਾਯੋਗ ਕਦਮ ਹੈ।
ਕਿਉਂਕਿ ਰੀਅਲ ਐਸਟੇਟ ਦੇ ਵਿੱਚ ਵੀ ਇਹਦੇ ਨਾਲ ਅਹ, ਲੈਂਡ ਦੀ ਜਾਂ ਪ੍ਰਾਪਰਟੀ।
ਦੇਖੋ ਜੀ, ਲੋਕ ਜਿਹੜੇ ਨੇ, ਲੋਕ ਹਿੱਤ 'ਚ ਸਰਕਾਰ ਕੰਮ ਕਰ ਰਹੀ ਹੈ ਔਰ ਸਾਡੀ ਪਹਿਲੀ ਫਸਟ ਪ੍ਰੈਫਰੈਂਸ ਜਿਹੜੀ ਆ ਵੀ ਆਵਾਮ ਨੂੰ ਕਿਤਨਾ ਸੁਖੀ ਕਰ ਸਕਦੇ ਆ। ਸੋ ਅੱਜ ਜੇ ਇੱਥੇ ਪਹੁੰਚੇ ਆ ਤੇ ਸਾਨੂੰ ਜ਼ਮੀਨੀ ਸਤਰ ਪਤਾ ਲੱਗਦਾ ਕਿ ਸਿਆਸਤ ਦਫ਼ਤਰਾਂ 'ਚ ਬਹਿ ਕੇ ਨਹੀਂ ਚੱਲ ਰਹੀ, ਇਹ ਗਰਾਊਂਡ ਲੈਵਲ ਤੇ ਆ ਕੇ ਚੱਲ ਰਹੀ ਆ ਵੀ ਲੋਕ ਕਿੱਥੇ ਕੀ ਹੈ। ਕਈ ਵਾਰੀ ਸਾਡੇ ਕੋਲ ਕੋਈ ਪਹੁੰਚ ਨਹੀਂ ਸਕਦਾ। ਅੱਜ ਅਸੀਂ ਇੱਥੇ ਆਏ ਆ, ਆਲਾ ਅਫਸਰ ਅਧਿਕਾਰੀ ਆਏ, ਸਾਡੇ ਡੀਸੀ ਸਾਹਿਬ ਆਏ, ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਆਪਾਂ ਕਹਿੰਦੇ ਜੇ ਸੌ ਦੇ ਵਿੱਚੋਂ ਸੌ ਨਹੀਂ ਤੇ ਜੇ ਸੌ ਦੇ ਵਿੱਚੋਂ ਸੱਤਰ ਪਰਸੈਂਟ ਵੀ ਆਪਾਂ ਕਰ ਗਏ ਆ ਨਾ, ਤੇ ਸਮਝ ਲਓ ਵੀ ਆਪਾਂ ਕੰਮ ਕਰਨ ਨੂੰ ਐਪਰੀਸ਼ੀਏਟ ਕਰ ਰਹੇ ਆ। ਔਰ ਕੰਮ ਕਰਨ ਦੀ ਜਿਹੜੀ ਆ ਉਹ ਮੈਂ ਇਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਜਿਹੜੀ ਮਿਹਨਤ ਕਰਦੇ ਆ ਅਫਸਰ, ਉਹਨਾਂ ਦੀ ਵੀ ਤਾਰੀਫ ਹੋਣੀ ਚਾਹੀਦੀ।
ਜ਼ਿਲ੍ਹਾ ਪ੍ਰਸ਼ਾਸਨ ਦੀ ਸ਼ੁਰੂ ਤੋਂ ਹੀ ਇਹ ਰਹੀ ਹੈ ਕੋਸ਼ਿਸ਼ ਕਿ ਲੋਕਾਂ ਦੇ ਵਿਚਕਾਰ ਜਾਈਏ। ਹੁਣ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਪੂਰੇ ਪੰਜਾਬ ਲਈ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਜਿਹੜੇ ਕੈਂਪ ਹੈ, ਉਹ ਤੁਸੀਂ ਜਾਓ ਲੋਕਾਂ 'ਚ। ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਅਫਸਰਾਂ ਦੀ ਟੀਮ ਪਹਿਲਾਂ ਹੀ ਜਿਹੜਾ ਹੈ ਉਹਨਾਂ ਇਹ ਵਿਚਾਰ ਰੱਖਦੀ ਹੈ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ਾਂ ਦੇ ਪਹਿਲਾਂ ਹੀ ਅਸੀਂ ਚੱਲਦੇ ਸੀ, ਅਸੀਂ ਪਿੰਡਾਂ 'ਚ ਜਾ ਰਹੇ ਸੀ। ਹੁਣ ਸਾਨੂੰ ਹੋਰ ਮੌਕਾ ਮਿਲਿਆ। ਹੁਣ ਤੁਸੀਂ ਦੇਖੋ, ਅੱਜ ਪੂਰੇ ਜ਼ਿਲ੍ਹੇ 'ਚ ਪੱਚੀ ਤੋਂ ਵੱਧ ਕੈਂਪ ਲੱਗੇ। ਅਸੀਂ ਪੂਰੇ ਮਹੀਨੇ 'ਚ ਨੌ ਸੌ ਤੋਂ ਵੱਧ ਕੈਂਪ ਪੂਰੇ ਜ਼ਿਲ੍ਹੇ 'ਚ ਜਾਵਾਂਗੇ, ਲੋਕਾਂ ਨਾਲ ਜਾਵਾਂਗੇ, ਉਹਨਾਂ ਦੀ ਸਮੱਸਿਆਵਾਂ ਦਾ ਪਤਾ ਲੱਗਦਾ। ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਾਡੇ ਨਾਲ ਹੁੰਦੇ ਆ। ਜੋ ਚੀਜ਼ਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜਾ ਕੇ ਤੁਸੀਂ ਚੰਡੀਗੜ੍ਹ ਤੋਂ ਸਾਡੇ ਲਈ ਲੈ ਕੇ ਆਓ, ਉਹ ਇਹਨਾਂ ਤੋਂ ਅਸੀਂ ਮੰਗ ਕਰਾਂਗੇ। ਜੋ ਅਸੀਂ ਕਰ ਸਕਦੇ ਹਾਂ, ਪ੍ਰਸ਼ਾਸਨ ਕੋਲ ਜਿਹੜੀ ਚੀਜ਼ਾਂ ਹੁੰਦੀਆਂ, ਸਰਵਿਸਿਜ਼ ਦੇਣੀਆਂ, ਲੋਕਾਂ ਦੀ ਕੋਈ ਸ਼ਿਕਾਇਤ ਆ ਉਹਨੂੰ ਨਿਵਾਰਨ ਕਰਨਾ ਹੈ। ਮੌਕੇ 'ਤੇ ਜਾ ਕੇ ਸਾਨੂੰ ਵੀ ਚੰਗਾ ਲੱਗਦਾ ਹੈ। ਸਾਡੇ ਬਜ਼ੁਰਗ ਹੈ, ਸਾਡੇ ਭੈਣ ਭਰਾ, ਉਹਨਾਂ ਨੂੰ ਮਿਲਦੇ ਆ, ਉਹਨਾਂ ਦੀ ਸਮੱਸਿਆਵਾਂ ਨੂੰ ਸਮਝਦੇ ਆ, ਤਾਂ ਬੜਾ ਚੰਗਾ ਹੈ ਐਂਡ ਬੜੀ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅਸੀਂ ਅ, ਇਹ ਕੈਂਪ ਜਿਹੜੇ ਅੱਜ ਆਏ ਹਾਂ ਤੇ ਅੱਜ ਬਟਾਲੇ ਦੇ ਵਿੱਚ ਇਹ ਕੈਂਪ 'ਚ ਮੈਂ ਆਪ ਹਾਜ਼ਰੀ ਭਰੀ ਹੈ ਐਂਡ ਅੱਗੇ ਵੀ ਮੇਰੇ ਮੈਂ ਤੇ ਮੇਰੀ ਸਮੁੱਚੀ ਟੀਮ ਇਹ ਵੱਖ ਵੱਖ ਕੈਂਪਾਂ 'ਚ।